ਜਿਹਦੇ ਕਿ ਉਹਨਾਂ ਨੇ 3, 4, 5, 6 ਟੁਕੜੇ ਕੀਤੇ ਹੋਆ, ਲੱਤਾਂ ਬਾਹਾਂ, ਲੱਤਾਂ ਅਲੱਗ, ਬਾਹਾਂ ਅਲੱਗ, ਧੜ ਅਲੱਗ, ਸਿਰ ਅਲੱਗ।
ਅੱਛਾ ਜੀ। ਵਿਆਹੇ ਹੋਏ ਸੀਗੇ?
ਹਾਂਜੀ, ਵਿਆਹੇ ਹੋਏ ਜੀ।
ਇਹਨਾਂ ਦੀ ਵਾਈਫ?
ਵਾਈਫ ਹੈਗੀ ਹੈ ਇਹਨਾਂ ਦੀ, ਪਰਮਜੀਤ ਉਹਦਾ ਨਾਮ ਹੈ।
ਕਿੰਨੇ ਕੁ ਬੱਚੇ ਇਹਨਾਂ ਦੇ?
ਇੱਕ ਲੜਕੀ ਆ ਉਹਦੇ, ਉਹ ਵੀ ਅਪੰਗ ਆ।
ਉਹਨਾਂ ਨੂੰ ਦੱਸ ਕੇ ਨਹੀਂ ਗਏ ਕਿ ਕਿੱਥੇ ਜਾ ਰਹੇ ਕਿ?
ਨਹੀਂ, ਇਹਨਾਂ ਨੇ ਦੱਸਿਆ ਕੋਈ ਗਲੀ ਦੇ ਵਿੱਚ ਨਾਲੇ ਕਹਿੰਦਾ ਮੈਂ ਆਇਆ ਬਸ, ਇੰਨੇ ਇੰਨੇ ਕਹਿ ਕੇ ਚਲੇ ਗਏ ਆ।
ਅੱਛਾ ਜੀ।
ਤਿੰਨ ਟੁਕੜਿਆਂ ਦੇ ਵਿੱਚ ਮੁੰਡੇ ਦੀ ਮ੍ਰਿਤਕ ਦੇਹ ਮਿਲਦੀ ਹੈ ਤੇ ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਹੜਕੰਪ ਮਚ ਚੁੱਕਿਆ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਤਿੰਨ ਟੁਕੜਿਆਂ ਦੇ ਵਿੱਚ ਮੁੰਡੇ ਦਾ ਸਰੀਰ ਬਰਾਮਦ ਹੋਇਆ ਹੈ। ਅੱਧਾ ਸੜਿਆ ਹੋਇਆ ਸਰੀਰ ਬਰਾਮਦ ਕੀਤਾ ਗਿਆ ਹੈ ਤੇ ਡਰਮ ਦੇ ਵਿੱਚ ਪਾ ਕੇ ਸੁੱਟਿਆ ਗਿਆ ਸੀ। 2 ਦਿਨ ਪਹਿਲਾਂ ਇਹ ਮੁੰਡਾ ਮੁੰਬਈ ਤੋਂ ਆਇਆ ਸੀ। 15 ਦਿਨਾਂ ਤੱਕ ਘਰ ਦੇ ਵਿੱਚ ਰੁਕਦਾ ਹੈ ਤਾਂ ਲੁਧਿਆਣਾ ਦੇ ਵਿੱਚ ਜਲੰਧਰ ਬਾਈਪਾਸ ਦੇ ਨਜ਼ਦੀਕ ਦੱਸਿਆ ਜਾ ਰਿਹਾ ਹੈ, ਸੈਕਰਡ ਹਾਰਟ ਸਕੂਲ ਦੇ ਨੇੜੇ ਇੱਕ ਖਾਲੀ ਪਏ ਪਲਾਟ ਦੇ ਵਿੱਚੋਂ ਇੱਕ ਮੁੰਡੇ ਦਾ ਸਰੀਰ ਟੁਕੜਿਆਂ 'ਚ ਬਰਾਮਦ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਰਾਹਗੀਰ ਦੇ ਵੱਲੋਂ ਜਿਵੇਂ ਹੀ ਵੇਖਿਆ ਜਾਂਦਾ ਹੈ ਤਾਂ ਤੁਰੰਤ ਰੌਲਾ ਪਾਇਆ ਗਿਆ ਹੈ ਤੇ ਪੁਲਿਸ ਨੂੰ ਮੌਕੇ ਤੇ ਸੱਦਿਆ ਗਿਆ। ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਸਰੀਰ ਅੱਧਾ ਸੜਿਆ ਹੋਇਆ ਸੀ ਤੇ ਸਫੇਦ ਡਰਮ ਦੇ ਵਿੱਚ ਮਿਲਦਾ ਹੈ। ਫੋਰੈਂਸਿਕ ਟੀਮਾਂ ਮੌਕੇ ਤੇ ਪਹੁੰਚੀਆਂ ਨੇ। ਮ੍ਰਿਤਕ ਦੀ ਪਛਾਣ 30 ਸਾਲਾ ਦਵਿੰਦਰ ਦੇ ਰੂਪ 'ਚ ਹੋਈ ਹੈ, ਜੋ ਕਿ 2 ਦਿਨ ਪਹਿਲਾਂ ਮੁੰਬਈ ਤੋਂ ਘਰ ਵਾਪਸ ਪਰਤਿਆ ਸੀ ਤੇ ਉਹ ਆਪਣੇ ਘਰ ਤੋਂ ਕੇਵਲ 15 ਮਿੰਟ ਦੇ ਲਈ ਹੀ ਰੁਕਦਾ ਸੀ ਤੇ ਉਸ ਤੋਂ ਬਾਅਦ ਚਲਾ ਜਾਂਦਾ ਸੀ। ਹਾਲਾਂਕਿ ਦੱਸਿਆ ਵੀ ਜਾ ਰਿਹਾ ਕਿ ਇਸ ਵਾਰ ਵੀ ਉਹ 15 ਮਿੰਟ ਘਰ ਦੇ ਵਿੱਚ ਰੁਕਿਆ, ਉਸ ਤੋਂ ਬਾਅਦ ਚਲਾ ਗਿਆ ਤੇ ਫਿਰ ਸਵੇਰੇ ਟੁਕੜਿਆਂ ਦੇ ਵਿੱਚ ਉਸ ਦੀ ਲਾਸ਼ ਬਰਾਮਦ ਹੋਈ ਹੈ। ਦੱਸਿਆ ਵੀ ਜਾ ਰਿਹਾ ਹੈ ਕਿ ਇਲਾਕੇ ਦੇ ਵਿੱਚ ਸਨਸਨੀ ਫੈਲ ਚੁੱਕੀ ਹੈ। ਫਿਲਹਾਲ ਪੁਲਿਸ ਹਰ ਇੱਕ ਐਂਗਲ ਤੋਂ ਮਾਮਲੇ ਦੀ ਜਾਂਚ ਕਰ ਰਹੀ ਹੈ।
ਕੀ ਨਾਮ ਆ?
ਮੇਰਾ ਨਾਂ ਚਰਨਦਾਸ ਆ ਜੀ।
ਚਰਨਦਾਸ ਜੀ, ਜਿਨ੍ਹਾਂ ਦੀ ਮੌਤ ਹੋਈ ਆ ਉਹ ਕੀ ਲੱਗਦਾ?
ਮੈਂ ਉਹਨਾਂ ਦਾ ਮਾਸੜ ਲੱਗਦਾ ਹਾਂ, ਭਾਣਜੇ ਲੱਗਦਾ ਸਾਡਾ ਉਹ।
ਅੱਛਾ ਜੀ। ਇਹ ਕੀ ਨਾਮ ਉਹਨਾਂ ਦਾ?
ਦਵਿੰਦਰ ਕੁਮਾਰ ਆ ਜੀ ਉਹਦਾ ਨਾਮ।
ਕਿੰਨੀ ਕੁ ਉਮਰ ਹੋਣੀ ਉਹਨਾਂ ਦੀ?
36 ਸਾਲ ਉਮਰ ਉਹਨਾਂ ਦੀ।
ਕੀ ਹੋਇਆ ਕੀ ਹੈ?
ਹੋਇਆ ਜੀ, ਉਹ ਬੰਬੇ ਕੰਮ ਕਰਦਾ ਸੀਗਾ, ਨੀਟਿੰਗ ਦਾ ਕੰਮ ਕਰਦਾ ਸੀਗਾ ਤੇ ਇੱਥੇ ਮਤਲਬ ਪਰਸੋਂ ਆਇਆ, 2:30 ਵਜੇ ਆਇਆ ਘਰ ਤੇ ਘਰੇ ਉਹਨੇ ਸਿਰਫ ਪਾਣੀ ਵੀ ਨਹੀਂ ਪੀਤਾ, ਕਿੱਟ ਰੱਖੀ ਆਪਣੀ ਤੇ ਕੱਪੜੇ ਚੇਂਜ ਕੀਤੇ ਆ ਤੇ ਗਲੀ 'ਚ ਮਾੜਾ ਜਿਹਾ ਘੁੰਮਿਆ ਆ ਤੇ ਉਹਦੇ ਘਰ ਚਲੇ ਗਿਆ।
ਅੱਛਾ ਜੀ। ਅੱਛਾ ਜੀ।
ਸ਼ੇਰਾ ਸ਼ੇਰਾ ਆਇਆ ਕੋਈ ਇਹਦਾ
ਅੱਛਾ ਜੀ।
ਉਹਦਾ ਹੀ ਮਾੜੀ ਮੋਟੀ ਯਾਰੀ ਦੋਸਤੀ ਸੀਗੀ।
ਦੋਸਤ ਹੋਊਗਾ, ਸਾਨੂੰ ਨਹੀਂ ਪਤਾ।
ਅੱਛਾ ਜੀ।
ਉਹਦੇ ਘਰ ਚਲੇ ਗਿਆ ਆ ਤੇ 2:42 ਤੇ ਵੜਿਆ ਆ ਅੰਦਰ, ਉਸ ਤੋਂ ਬਾਅਦ ਨਿਕਲਦਾ ਨਹੀਂ ਅਸੀਂ ਦੇਖਿਆ ਹੈਗਾ।
ਅੱਛਾ ਜੀ।
ਉਸ ਤੋਂ ਬਾਅਦ ਰਾਤ ਨੂੰ 12, 12:15 ਵਜੇ ਦੋ ਤੀਵੀਂ ਆਦਮੀ ਗਏ ਆ, ਪਤਾ ਨਹੀਂ ਕੀ ਲੈ ਕੇ ਗਏ ਆ ਉਹ, ਤੇ ਉਹਦੀ ਛਾਣਬੀਣ ਕਰਦਿਆਂ ਸਾਨੂੰ ਇੱਧਰ ਪਲਾਟਾਂ ਦੇ ਵਿੱਚ ਦੇਖਦਿਆਂ ਦੇਖਦਿਆਂ ਸਾਨੂੰ ਇੱਥੋਂ ਡੈੱਡ ਬੋਡੀ ਮਿਲੀ ਉਹਦੀ, ਜਿਹਦੇ ਕਿ ਉਹਨਾਂ ਨੇ 3, 4, 5, 6 ਟੁਕੜੇ ਕੀਤੇ ਹੋਆ, ਲੱਤਾਂ ਬਾਹਾਂ, ਲੱਤਾਂ ਅਲੱਗ, ਬਾਹਾਂ ਅਲੱਗ, ਧੜ ਅਲੱਗ, ਸਿਰ ਅਲੱਗ, ਇਹ ਕੀਤਾ ਹੋਇਆ ਉਹਨਾਂ ਨੇ।
ਅੱਛਾ ਜੀ। ਅੱਛਾ ਜੀ। ਇਹ ਇਹਨੇ ਵਿਆਹੇ ਹੋਏ ਸੀਗੇ?
ਹਾਂਜੀ, ਵਿਆਹ ਹੋਇਆ ਜੀ।
ਇਹਨਾਂ ਦੀ ਵਾਈਫ?
ਵਾਈਫ ਹੈਗੀ ਹੈ ਇਹਨਾਂ ਦੀ, ਪਰਮਜੀਤ ਉਹਦਾ ਨਾਮ ਹੈ।
ਕਿੰਨੇ ਕੁ ਬੱਚੇ ਇਹਨਾਂ ਦੇ?
ਇੱਕ ਲੜਕੀ ਆ ਉਹ ਵੀ ਅਪੰਗ ਆ।
ਉਹਨਾਂ ਨੂੰ ਦੱਸ ਕੇ ਨਹੀਂ ਗਏ ਕਿ ਕਿੱਥੇ ਜਾ ਰਹੇ?
ਨਹੀਂ, ਇਹਨਾਂ ਨੇ ਦੱਸਿਆ ਕੋਈ ਗਲੀ ਦੇ ਵਿੱਚ ਨਾਲੇ ਕਹਿੰਦਾ ਮੈਂ ਆਇਆ ਬਸ, ਇੰਨੇ ਇੰਨੇ ਕਹਿ ਕੇ ਚਲੇ ਗਏ ਆ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਹੁਣ ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰਦੀ ਆ, ਉਹ ਦੇਖਦੇ ਆ ਹੁਣ ਕੀ ਕਰਦੇ ਆ।
ਅੱਛਾ ਜੀ। ਤੇ ਤੁਹਾਨੂੰ ਕਿਸੇ ਸ਼ੱਕ ਵਗੈਰਾ?
ਸ਼ੱਕ ਉਹੀ ਆ ਜਿਹੜਾ ਮੁੰਡਾ ਸ਼ੇਰਾ ਸ਼ੇਰਾ ਜਿਹਦੇ ਘਰ ਵੜਿਆ ਆ, ਉਹਦੇ ਤੇ ਹੀ ਆ।
ਘਰੋਂ ਅੰਦਰ ਵੜਿਆ ਜੀ, ਰਾਤ ਨੂੰ ਬੋਰੇ ਭਰ ਭਰ ਕੇ ਲਿਜਾਂਦੇ ਪਏ ਆ ਦੋਨੇ ਜਣੇ ਮੀਆਂ ਬੀਵੀ।
ਅੱਛਾ ਜੀ। ਅੱਛਾ ਜੀ।
ਦੋ ਗੇੜੇ ਲਾਇਆ ਜੀ ਰਾਤ ਨੂੰ ਉਹਨਾਂ ਨੇ।
ਹੁਣ ਪਰਿਵਾਰ ਫਰਾਰ?
ਪਰਿਵਾਰ ਹੈ ਜੀ। ਇਹ ਲਾਸ਼ ਵੀ ਅਸੀਂ ਆਪ ਹੀ ਲੱਭੀ ਹੈ ਜੀ, ਕਿਸੇ ਨਾਲ ਦੇ ਪਲਾਟ ਦੇ ਵਿੱਚ ਦੇਖਿਆ ਜੀ, ਬੂਟ ਮਿਲੇ ਆ, ਬੂਟਾਂ ਦੇ ਤਸਮੇ ਹੈ ਨਹੀਂ ਸੀਗੇ।
ਅੱਛਾ ਜੀ।
ਫਿਰ ਉਸ ਤੋਂ ਪਤਾ ਲੱਗਾ ਵੀ ਲਾਸ਼ ਵੱਢ ਕੇ ਮੇਰੇ ਖਿਆਲ ਨਾਲ ਜੀ ਵੀ ਟੋਟੇ ਕਰਕੇ ਬੋਰਿਆਂ 'ਚ ਪਾ ਕੇ ਫਿਰ ਸੁੱਟੀ ਗਈ ਆ।
ਠੀਕ ਠੀਕ ਠੀਕ।
ਫਿਰ ਅਸੀਂ ਉੱਥੇ ਹੀ ਟੀਮਾਂ ਬਣਾਈਆਂ ਜੀ ਚਾਰ ਪੰਜ, ਦੋ ਜਣੇ ਇੱਧਰ ਨੂੰ ਜਾਓ, ਦੋ ਜਣੇ ਇੱਧਰ ਨੂੰ ਜਾਓ ਜੀ, ਦੋ ਜਣੇ, ਫਿਰ ਜਾਣੀ ਕਿ ਸਾਡੀ ਦੋ ਬੰਦਿਆਂ ਨੂੰ ਉੱਧਰ ਮਿਲੀਆਂ ਜੀ ਲੱਤਾਂ ਬਾਹਾਂ ਮਿਲੀਆਂ, ਤੇ ਫਿਰ ਦੋ ਇੱਕ ਟੀਮ ਨੂੰ ਸਾਨੂੰ ਇੱਧਰ ਕਿਤੇ ਹਿੱਸੇ ਮਿਲਿਆ ਜੀ।
ਅੱਛਾ ਜੀ। ਅੱਛਾ ਜੀ। ਠੀਕ ਠੀਕ।
ਬੋਡੀ ਇੱਕ ਮਿਲੀ ਹੈ।
ਇੱਕ ਕੱਲ ਥਾਣੇ ਦੇ ਵਿੱਚ ਸਲੇਮ ਟਾਬਰੀ ਵਿੱਚ ਇਨਫੋਰਮੇਸ਼ਨ ਦਿੱਤੀ ਗਈ ਸੀ ਵੀ ਇੱਕ ਬੰਦਾ ਮਿਸਿੰਗ ਹੈ, ਦਵਿੰਦਰ ਸਿੰਘ ਨਾਂ ਦਾ ਬੰਦਾ, 36 ਸਾਲ ਦੀ ਉਮਰ ਹੈ, ਮਿਸਿੰਗ ਹੈ। ਇੱਕ ਦਿਨ ਪਹਿਲਾਂ ਮਤਲਬ ਮਿਸਿੰਗ ਹੋਇਆ ਸੀ, ਉਹਦੀ ਕੰਪਲੇਂਟ ਸੀ ਇਹਦੀ, ਜਿਹਦੇ ਬਿਹਾਫ ਤੇ ਹੀ FIR ਦਰਜ ਕਰ ਦਿੱਤੀ ਸੀ ਉੱਥੇ ਮਿਸਿੰਗ ਦੀ। ਉਸ ਤੋਂ ਬਾਅਦ ਅੱਜ ਅਰਲੀ ਮਾਰਨਿੰਗ ਇਹਦੀ ਇਨਫੋਰਮੇਸ਼ਨ ਆਈ ਵੀ ਡੈਡ ਬੋਡੀ ਹੈ। ਉਹ ਚੈੱਕ ਕੀਤੀ ਗਈ, ਥਾਂ ਥਾਂ ਤੇ ਉਹਦੇ ਥੋੜੇ ਪਾਰਟ ਸੀਗੇ ਬੋਡੀ ਦੇ, ਉਹਨੂੰ ਮਤਲਬ ਕਿਸੇ ਤੇਜ਼ ਹਥਿਆਰ ਨਾਲ ਕੱਟਿਆ ਗਿਆ।
ਇਹ ਕਿੱਥੋਂ ਮਿਲੀ ਡੈਡ ਬੋਡੀ, ਕਾਹਦੇ ਚ ਮਿਲੀ?
ਤੇ ਇਹ ਅਲੱਗ-ਅਲੱਗ ਥਾਂ ਤੋਂ ਸੀਗਾ, ਇਸ ਏਰੀਏ 'ਚ ਖੜੇ ਇਸ ਏਰੀਆ ਸੀ ਕੋਈ ਅਲੱਗ-ਅਲੱਗ ਥਾਂ ਤੇ, ਇੱਕ ਥਾਂ ਜੇ ਧੜ ਅਲੱਗ ਸੀਗਾ ਤੇ ਦੂਜੇ ਪਾਰਟ ਸੀ ਲੈਗਜ਼ ਆਰਮਸ ਉਹ ਅਲੱਗ-ਅਲੱਗ ਜਗ੍ਹਾ ਤੇ ਪਈਆਂ ਸੀਗੀਆਂ।
ਸਰ, ਕਿਹਾ ਜਾ ਰਿਹਾ ਬਾਲਟੀ ਦੇ ਵਿੱਚੋਂ ਧੜ ਮਿਲਿਆ।
ਹਾਂਜੀ, ਬਾਲਟੀ ਦੇ ਵਿੱਚ।
ਸਰ, ਪਰਿਵਾਰ ਨੂੰ ਜਿਸ ਤਰੀਕੇ ਨਾਲ ਸ਼ੱਕ ਹੈਗਾ, ਕੋਈ ਉਹ ਵੀ ਜਾਂਚ ਚ ਸਾਹਮਣੇ ਆਇਆ ਕੁਝ ਚੀਜ਼?
ਜੀ, ਉਹ ਕਰ ਰਹੇ ਹਾਂ, ਸ਼ੱਕ ਉਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੇ।
ਏਜ ਕਿੰਨੀ ਕਮ?
36।
36। ਇਹ ਵਿਆਹ ਹੋਇਆ ਸੀ?
ਆ ਮੈਰਿਡ। ਮੈਰਿਡ।
ਮੈਰਿਡ। ਰੰਜਿਸ਼ ਵਗੈਰਾ ਸੀ ਸਰ ਇਹਦੀ?
ਨਹੀਂ, ਅਜੇ ਗੱਲ ਸਾਹਮਣੇ ਰੰਜਿਸ਼ ਬਾਰੇ ਗੱਲ ਸਾਹਮਣੇ ਆਏਗੀ। ਇਹ ਤਾਂ ਜਦੋਂ ਇਨਵੈਸਟੀਗੇਸ਼ਨ ਕਰਾਂਗੇ, ਉਹ ਬੰਦੇ ਅਰੈਸਟ ਕੀਤੇ ਜਾਣਗੇ, ਰਾਉਂਡ ਅਪ ਕੀਤੇ ਜਾਣਗੇ, ਉਹ ਤੋਂ ਕਲੀਅਰ ਹੋ ਜਾਊਗਾ ਸਾਰਾ ਇਹ ਇਹਨਾਂ ਦਾ ਮੋਟਿਵ ਕੀ ਸੀਗਾ ਮਰਡਰ ਦਾ।
ਤੇ ਕਹਿ ਰਹੇ ਬੰਬੇ ਤੋਂ 2 ਦਿਨ ਪਹਿਲਾਂ ਹੀ ਆਇਆ ਸੀ।
ਹਾਂ, ਇਹ ਉੱਥੇ ਕੰਮ ਕਰ ਰਿਹਾ ਸੀ, ਨੇਟਿੰਗ ਨੂਟ ਦੀ ਮਸ਼ੀਨ ਰਿਪੇਅਰ ਕਰਦਾ ਸੀ। ਔਰ ਇਹ ਦੋਨੋਂ ਫਰੈਂਡ ਸੀ ਪਹਿਲਾਂ, ਜਿਹੜੀ ਫਸਟ ਇਨਫੋਰਮੇਸ਼ਨ ਸਾਨੂੰ ਇਹ ਤੋਂ ਕਲੈਕਟ ਕੀਤੀ ਗਈ ਹੈ, ਇਹ ਦੋਨੋਂ ਫਰੈਂਡ ਸੀ ਪਹਿਲਾਂ ਆਪਸ ਵਿੱਚ। ਇਹ ਮੈਂ ਵੀ 4 ਤਰੀਕ ਨੂੰ ਸ਼ਾਇਦ ਆਇਆ ਸੀ ਵਾਪਸ, 6 ਤਰੀਕ ਨੂੰ ਸ਼ਾਇਦ ਵਾਪਸ ਆਇਆ ਸੀਗਾ ਤੇ ਉਹ ਨੈਕਸਟ ਡੇ ਉਹਦੇ ਕੋਲ ਆ ਗਿਆ ਤੇ ਜਿਹੜੀ ਦੱਸਣ ਅਨੁਸਾਰ ਵੀ ਉਹ ਮੌਕੇ ਤੇ ਇਹਨਾਂ ਦੇ ਘਰ ਆ ਗਿਆ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਮਿਸਿੰਗ ਦੀ ਰਿਪੋਰਟ ਲਿਖਾਤੀ। ਉਹ ਨੈਕਸਟ ਡੇ ਅੱਜ ਸੁਬਹ ਸੁਬਹ ਇਨਫੋਰਮੇਸ਼ਨ ਮਿਲ ਗਈ ਵੀ ਡੈਡ ਬੋਡੀ ਹੈ।
ਹੁਣ ਜਾਂਚ ਕੀਤੀ ਜਾ ਰਹੀ ਹੈ?
ਹਾਂ, ਜਾਂਚ ਕੀਤੀ ਜਾ ਰਹੀ ਹੈ, ਜਲਦੀ ਇਹਨੂੰ ਟ੍ਰੇਸ ਕਰ ਲਾਂਗੇ।
ਠੀਕ ਹੈ, thank you.